ਹੋ ਪਹਿਲਾਂ ਕਲਾਕਾਰੀ ਗਈ, ਹੁਣ ਗਈ ਸਿਹਤ ਆ, ਸੱਚੀ ਬੜਾ ਦੁੱਖ ਲੱਗੀ ਜਾਂਦਾ ਵੇਖਿਆ। ਪਹਿਲਾਂ ਕਲਾਕਾਰੀ ਗਈ, ਹੁਣ ਗਈ ਸਿਹਤ ਆ, ਸੱਚੀ ਬੜਾ ਦੁੱਖ ਲੱਗੀ ਜਾਂਦਾ ਵੇਖਿਆ। ਓ ਇੱਕ ਨੂੰ ਸੀ ਵੈਂਟੀਲੇਟਰ ਤੇ ਰੱਖਿਆ, ਦੂਜੇ ਦਾ ਬਣਾਇਆ ਹਾਰਟ ਅਟੈਕ ਕੇਸ ਆ। ਹਾਂ, ਇੱਕ ਨੂੰ ਸੀ ਵੈਂਟੀਲੇਟਰ ਤੇ ਰੱਖਿਆ, ਦੂਜੇ ਦਾ ਬਣਾਇਆ ਹਾਰਟ ਅਟੈਕ ਕੇਸ ਆ। ਆ ਹੁਣ ਤੁਸੀਂ ਦੱਸੋ ਕਿਹਦੀ ਅਣਗਹਿਲੀ ਹੋਈ ਐ? ਆ ਤੁਸੀਂ ਦੱਸੋ ਕਿਹਦੀ ਅਣਗਹਿਲੀ ਹੋਈ ਐ? ਜਾਂ ਰੱਬ ਦਾ ਆ ਕੋਈ ਇਹ ਭਾਣਾ ਜਾਪਦਾ। ਹੋ ਰੱਬਾ ਮਿਹਰ ਕਰੀਂ ਉਹਨਾਂ ਛੋਟੇ ਬੱਚਿਆਂ ਉੱਤੇ, ਜਿਨ੍ਹਾਂ ਸਿਰੋਂ ਉੱਠ ਗਿਆ ਸਾਇਆ ਬਾਪ ਦਾ। ਹੋ ਰੱਬਾ ਮਿਹਰ ਕਰੀਂ ਉਹਨਾਂ ਛੋਟੇ ਬੱਚਿਆਂ ਉੱਤੇ, ਹਾਂ, ਜਿਨ੍ਹਾਂ ਸਿਰੋਂ ਉੱਠ ਗਿਆ ਸਾਇਆ ਬਾਪ ਦਾ।